ਤਰਾਸਦੀ ਹੈ ਸਾਡੀ, ਸਾਡੇ ਵਾਸਤੇ ਮੈਂ ਕਹੂੰਗਾ ਕਿ ਪਿਛਲੇ ਦਸ ਸਾਲ ਤੋਂ ਜਿਹੜੇ ਇਨਸਾਫ ਦੇ ਲਈ ਪੂਰਾ Punjab, ਪੂਰੀ ਸਿੱਖ ਸੰਗਤ ਲੜ ਰਹੀ ਹੈ ਅਤੇ ਅੱਜ ਤੱਕ ਨਹੀਂ ਮਿਲਿਆ। ਇਹ ਤਿੰਨ ਸਰਕਾਰਾਂ, ਚਾਰ ਮੁੱਖ ਮੰਤਰੀ ਬਦਲ ਗਏ ਅਤੇ ਅੱਜ ਦਸਵੀਂ ਬਰਸੀ ਦਾ ਅਸੀਂ ਜਿਹੜੀ ਆਰੰਭਤਾ ਆਪਣੇ ਘਰ ਬਹਿਬਲ ਖੁਰਦ ਨਿਆਮੀ ਵਾਲਾ ਵਿਖੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਨੇ ਅਤੇ ਚੌਦਾਂ ਅਕਤੂਬਰ ਨੂੰ ਇਹਦੇ ਭੋਗ ਪਾਏ ਜਾਣਗੇ। ਅਤੇ ਚੌਦਾਂ ਅਕਤੂਬਰ ਨੂੰ ਨਾ ਪਹਿਲਾਂ ਉਸ ਤੋਂ ਕੋਟਕਪੂਰਾ ਬੱਤੀਆਂ ਵਾਲਾ ਚੌਂਕ ਦੇ ਵਿੱਚ ਉਸੇ ਜਗ੍ਹਾ ਦੇ ਉੱਤੇ ਜਿੱਥੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੋਲੀ ਚਲਾ ਕੇ ਸਿੱਖ ਨੌਜਵਾਨਾਂ 'ਤੇ ਤਸ਼ੱਦਦ ਕੀਤਾ ਗਿਆ ਸੀਗਾ, ਉਸ ਚੌਂਕ ਦੇ ਵਿੱਚ ਬਾਣੀ ਪੜ੍ਹੀ ਜਾਊਗੀ, ਜਾਪ ਕੀਤੇ ਜਾਣਗੇ, ਜਿਹ 'ਚ ਵੱਖ-ਵੱਖ ਜਥੇਬੰਦੀਆਂ ਵੱਲੋਂ ਸ਼ਮੂਲੀਅਤ ਕੀਤੀ ਜਾ ਰਹੀ ਹੈ। ਅਤੇ ਅਸੀਂ ਹੋਰ ਵੀ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚਦੀ ਉਹ ਜ਼ਰੂਰ ਉੱਥੇ ਜਿਹੜੇ ਸੰਗਤ ਦੇ ਦਰਸ਼ਨ ਕਰਨ। ਉਮੀਦ ਗੁਰੂ ਗ੍ਰੰਥ ਸਾਹਿਬ ਤੋਂ ਆ ਸਾਨੂੰ, ਉਮੀਦ ਸਾਡੇ ਗੁਰੂ ਤੋਂ ਆ। ਜੇ ਸਰਕਾਰਾਂ ਦੀ ਗੱਲ ਕਰੀਏ, ਸਰਕਾਰਾਂ ਨੇ ਇਨਸਾਫ ਕਰਨਾ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਸੀਗਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਣੇ ਸੀਗੇ, ਕਿਉਂਕਿ ਦਿਨ ਬ ਦਿਨ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹਰ ਰੋਜ਼ ਹੋ ਰਹੀ ਆ। ਕੱਲ੍ਹ ਵੀ ਇੱਕ ਕਿਸੇ ਪਿੰਡ 'ਚ ਘਟਨਾ ਹੋਈ ਆ, ਉਹਦੇ 'ਚ ਦੋਸ਼ੀ ਫੜੇ ਗਏ ਆ। ਫੜੇ ਜਾਣ ਵਾਲੇ ਕੌਣ ਆ? ਉਹ ਇੱਕ ਪਿਓ ਪੁੱਤ ਨੇ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ Punjab ਦੇ ਵਿੱਚ ਜਾਂ ਪੰਜਾਬੋਂ ਬਾਹਰ ਹੋਣੀਆਂ ਬਹੁਤ ਚਿੰਤਾਜਨਕ ਆ ਅਤੇ Punjab ਨੂੰ ਕੁਰਾਹੇ ਪਾਉਣ ਵਾਲੇ ਪਾਸੇ ਲੈ ਕੇ ਜਾ ਰਹੇ ਆ। ਤਾਂ ਸਰਕਾਰਾਂ ਇਹਦੇ 'ਤੇ ਅਵੱਲ ਦਰਜੇ ਦੇ ਕਾਨੂੰਨ ਬਣਾ ਕੇ ਅਤੇ ਸਖਤ ਕਾਰਵਾਈਆਂ ਕਰੇ ਉਹਨਾਂ ਦੋਸ਼ੀਆਂ ਦੇ ਉੱਤੇ।
ਕਾਰਨ ਕੀ ਹੈ, ਕਿਉਂ ਨਹੀਂ ਇਨਸਾਫ ਹੁਣ ਤੱਕ ਮਿਲਿਆ?
ਕਾਰਨ ਆਪਣੀ ਰਾਜਨੀਤੀ ਦੇ ਲਈ ਸਾਡੇ ਧਰਮ ਦੀ ਜਿਹੜੀ ਸਾਡੀ ਆਸਥਾ, ਸਾਡੇ ਲੋਕਾਂ ਦੀ ਭਾਵਨਾ, ਉਹਨੂੰ ਵਰਤ ਕੇ ਰਾਜ ਦੇ ਵਿੱਚ ਆਉਣਾ, ਤਾਂ ਉਸ ਤੋਂ ਬਾਅਦ ਉਹ 'ਤੇ ਨਾ ਕੰਮ ਕਰਨੇ, ਆਪਣੀ ਲਾਲਸਾ ਦੇ ਲਈ ਕੁਰਸੀ ਦੀ ਦੁਰਵਰਤੋਂ ਕਰਨੀ, ਇਹ ਅੱਜ ਦੇ ਰਾਜਨੀਤਿਕ ਲੋਕਾਂ ਦਾ ਜਿਹੜਾ ਕੰਮ ਬਣ ਚੁੱਕਿਆ।
ਜਿਹੜੀਆਂ ਬੇਅਦਬੀਆਂ ਦੀ ਗੱਲ ਕੀਤੀ ਤੁਸੀਂ, ਹਜੇ ਵੀ ਬੇਅਦਬੀਆਂ ਲਗਾਤਾਰ ਚੱਲ ਰਹੀਆਂ।
ਜੇ ਇਹਦੇ 'ਚ ਮਿਸਾਲੀਆ ਸਜ਼ਾ ਦਿੱਤੀ ਹੁੰਦੀ ਤਾਂ ਅੱਜ ਤੱਕ ਮੈਨੂੰ ਲੱਗਦਾ ਨਹੀਂ ਸੀਗਾ ਕਿ ਕੋਈ ਬੇਅਦਬੀ ਹੋਰ ਹੁੰਦੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜੇ ਉਹੀ ਦੋਸ਼ੀਆਂ ਦੇ ਉੱਤੇ ਸਖਤ ਕਾਨੂੰਨ ਤਹਿਤ ਕਾਰਵਾਈਆਂ ਕਰਕੇ ਉਹਨਾਂ ਨੂੰ ਇੱਕ ਸਜ਼ਾ ਇਸ ਤਰੀਕੇ ਦੀ ਦਿੱਤੀ ਹੁੰਦੀ ਕਿ Punjab ਦੇ ਵਿੱਚ ਜਾਂ ਦੇਸ਼ ਦੇ ਵਿੱਚ ਇੱਕ ਡਰ ਦਾ ਮਾਹੌਲ ਹੁੰਦਾ ਬੇਅਦਬੀ ਕਰਨ ਵਾਲੇ ਪ੍ਰਤੀ। ਤਾਂ ਸਾਡੀ ਅਰਦਾਸ ਬੇਨਤੀ ਤਾਂ ਗੁਰੂ ਸਾਹਿਬ ਅੱਗੇ ਆ, ਤਾਂ ਗੁਰੂ ਸਾਹਿਬ ਨੇ ਇਨਸਾਫ ਕਰਨਾ, ਉਹ ਕਰ ਵੀ ਰਹੇ ਆ। ਜਿਨ੍ਹਾਂ ਦੇ ਰਾਜ 'ਚ ਹੋਇਆ ਉਹਨਾਂ ਦੀ ਅੱਜ ਦੁਰਦਸ਼ਾ ਦੇਖ ਲਓ, ਜਿਹੜੇ ਇੱਥੇ ਰਾਜਨੀਤੀ ਕਰਕੇ ਗਏ ਆ, ਕੈਪਟਨ ਅਮਰਿੰਦਰ ਸਿੰਘ ਦੀ ਮੈਂ ਗੱਲ ਕਰਾਂ, ਉਹਨਾਂ ਦੀ ਦੁਰਦਸ਼ਾ ਦੇਖ ਲਓ, ਅਤੇ ਜਿਹੜੇ ਅੱਜ ਰਾਜਨੀਤੀ 'ਤੇ ਕਰ ਰਹੇ ਆ ਇਹਨਾਂ ਦੀ ਉਦੋਂ ਵੀ ਮਾੜੀ ਹੋਣੀ ਆ। ਇਹਨਾਂ ਦੇ ਹਾਲਾਤ ਆ ਜਿਹੜੇ ਉਦੋਂ ਵੀ ਮਾੜੇ ਹੋਣੇ ਆ, ਕਿਉਂਕਿ Punjab ਦੇ ਲੋਕਾਂ ਨੇ ਆਮ ਲੋਕਾਂ ਨੂੰ ਅੱਗੇ ਲੈ ਕੇ ਆਂਦਾ ਸੀ ਅਤੇ ਆਮ ਤੋਂ ਬਹੁਤੇ ਖਾਸ ਬਣ ਕੇ ਅੱਜ ਵਿਚਰ ਰਹੇ ਆ, ਤਾਂ ਇਹ ਬਹੁਤਾ ਟਾਈਮ ਨਹੀਂ ਰਹਿਣੇ।